ਆਹ ਵਾ ਭਾਈ ਵਿਆਹ ਵਾਲਾ ਮੁੰਡਾ ਜਿਹਦੇ ਵਿਆਹ ਵਾ, ਪੈਂਟਾਂ ਪਹਿਲਾਂ ਹੀ ਪੜਵਾਈ ਫਿਰਦਾ ਇਹ। ਲਓ ਵੀ ਦੋਸਤੋ, ਸ਼ਾਪਿੰਗ ਆਪਾਂ ਅੱਜ ਦੀ ਕਰ ਲਈ ਆ। ਵੈਸੇ ਅਸੀਂ ਅੱਜ ਕੱਪੜੇ ਤਾਂ ਜਵਾਕ ਦੇ ਲੈਣ ਆਏ ਸੀਗੇ ਤੇ ਸਾਰੇ ਟੱਬਰ ਦੇ ਕੱਪੜੇ ਲੈ ਲਏ ਬਾਪੂ ਹੁਣਾਂ ਨੇ। ਉਹ ਦੇਖੋ ਪੂਰਾ ਐਨ ਗੱਲਬਾਤ ਐਂਡ। ਚਲੋ ਦੋਸਤੋ, ਆਹ ਦੇਖੋ ਸਾਰਾ ਸਮਾਨ ਫਰੈਸ਼ ਹੈ ਇਹਨਾਂ ਕੋਲ, ਬਾਈ ਉਹਨਾਂ ਕੋਲ, ਮਤਲਬ ਐਕੂਰੇਸੀ 'ਚ ਕੰਮ ਬਣਾਉਂਦੇ ਆ। ਮੈਂਗੋ ਸ਼ੇਕ ਨਾ ਉਹ ਮੇਰਾ ਨਹੀਂ ਬਾਈ, ਮੇਰਾ ਤਾਂ ਉਹ ਮੇਰਾ ਦੁਬਾਰਾ ਨਹੀਂ ਕਰਾਉਣਾ, ਉਹ ਮੇਰਾ ਤਾਂ ਹੋਇਆ ਹੋਇਆ ਭਰਾਵਾ।
ਕਰਾ ਦਿੰਦੇ ਆ ਗੋਪੀ ਤੇਰਾ ਨਾਲੇ ਦੁਬਾਰਾ, ਤੇਰਾ ਦੁਬਾਰਾ ਕਰਾ ਦਈਏ। ਕਹਿ ਦਿੰਦੇ ਆ ਤੇਰੇ ਡੈਡੀ ਨੂੰ ਵੀ ਗੋਰੀ ਨਾਲ ਭਾਲਦਾ ਹੁਣ ਨਾਲ।
ਨਹੀਂ ਨਹੀਂ, ਗੋਰੀ ਨਾ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ, ਕੀ ਹਾਲ ਚਾਲ, ਸਾਰੇ ਠੀਕ ਠਾਕ ਹੋ ਦੋਸਤੋ? ਸਵਾਗਤ ਹੈ ਤੁਹਾਡਾ Gopi Sherian YouTube channel ਤੇ। ਉਮੀਦ ਆ ਤੁਸੀਂ ਸਾਰਿਆਂ ਨੂੰ ਤੰਦਰੁਸਤ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਵੀ ਦੋਸਤੋ, ਅੱਜ ਦਾ VLOG ਹੈਗਾ ਆਪਣਾ। ਅੱਜ ਅਸੀਂ ਜਾਵਾਂਗੇ ਲੁਧਿਆਣੇ ਕਚਹਿਰੀਆਂ ਦੇ ਵਿੱਚ ਤੇ ਉਸ ਤੋਂ ਬਾਅਦ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਘਰੇ ਵਿਆਹ ਦਾ ਪ੍ਰੋਗਰਾਮ ਆ ਤੇ ਉਹਦੀਆਂ ਤਿਆਰੀਆਂ ਕਰਨੀਆਂ, ਸ਼ਾਪਿੰਗ ਸ਼ੂਪਿੰਗ ਕਰਨੀ ਆ। ਤੇ ਆ ਜਾਓ ਆਪਾਂ ਫਿਰ ਹੁਣ ਤੁਹਾਨੂੰ ਮਿਲਦੇ ਹਾਂ ਲੁਧਿਆਣੇ ਜਾ ਕੇ। ਤੇ ਦੋਸਤੋ ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਨੂੰ, ਤੁਸੀਂ ਜੋ ਕਿ VLOG ਨੂੰ ਇੰਨਾ ਪਿਆਰ ਕਰਦੇ ਹੋ, ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ। ਤੇ ਮਿਲਦੇ ਹਾਂ ਆਪਾਂ ਲੁਧਿਆਣੇ ਜਾ ਕੇ। ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਆਪਣੀ ਦੁਕਾਨ ਤੇ। ਤੇ ਆਹ ਡਾਕੂ ਮੰਗਲ ਸਿੰਘ ਤੇ ਆਹ ਦੇਖੋ ਦੋਸਤੋ,
ਠੀਕ ਆ।
ਆਹ ਜੱਗੀ। ਜੱਗੀ ਕਿਵੇਂ ਆ? ਠੀਕ ਠਾਕ? ਤੇ ਸਾਡੇ ਗੋਲਡੀ ਵੀਰ ਜੀ ਨੇ। ਆਹ ਵਾ ਭਾਈ ਵਿਆਹ ਵਾਲਾ ਮੁੰਡਾ ਜਿਹਦੇ ਵਿਆਹ ਵਾ, ਪੈਂਟਾਂ ਪਹਿਲਾਂ ਹੀ ਪੜਵਾਈ ਫਿਰਦਾ ਇਹ। ਆਹ ਗੁਲਾਮ ਸਾਈਕਲ ਤੇ ਇੱਧਰ ਬੱਗਾ ਸ਼ੇਰੀਆਂ ਮਨੀਮ ਸਾਡਾ। ਮਨੀਮ ਸਾਹਿਬ ਕਿਵੇਂ ਹੋ, ਠੀਕ ਹੋ? ਇਹ ਕਹਿੰਦਾ ਅੱਖ ਨਹੀਂ ਮਿਲਾਉਂਦੇ, ਅੱਜ ਇਹਨਾਂ ਦਾ ਅੱਖ ਨਾਲ ਅੱਖ ਸਾਰਾ ਕੁਝ ਮਿਲਾ ਲੈਣਾ। ਇੱਧਰ ਨੂੰ ਝਾਕ, ਮੇਰੇ ਵੱਲ ਨੂੰ ਝਾਕ ਮਾੜਾ ਜਿਹਾ, ਤੈਨੂੰ ਮਿਲਾ ਕੇ ਦਿਖਾਵਾਂ ਤੈਨੂੰ। ਤੇ ਦੋਸਤੋ ਇਹਦੀਆਂ ਤੁਸੀਂ ਨਾ ਇੰਸਟਾਗ੍ਰਾਮ ਤੇ ਵੀਡੀਓ ਦੇਖਿਆ ਕਰੋ ਕਿਵੇਂ ਮੈਂ ਕਹਿੰਦਾ ਖਤਰਨਾਕ ਫਿਲਟਰ ਲਾਉਂਦਾ ਠਾ ਠਾ ਕਰਕੇ, ਮੈਂ ਕਹਿੰਦਾ ਪੂਰੇ ਘੈਂਟ ਗੱਲਬਾਤ ਕਰਦਾ। ਪੈਂਟ ਦੇਖੋ ਇਹਦਾ ਗੋਡਿਆਂ ਕਿੰਨੀ ਪਾਟੀ ਪਾਈ ਫਿਰਦਾ ਵਾ। ਉਹ ਦੋਸਤੋ, ਇਹ ਸੋਨੂ ਸੀਤੋ ਵਾਲਾ ਦਾ ਭਰਾ ਨਹੀਂ ਹੈਗਾ। ਦੋਸਤੋ ਤੇ ਮਿੱਤਰੋ, ਆਹ ਦੇਖੋ ਗਿੱਟਿਆਂ ਚੋਂ ਪੈਂਟ ਉੱਚੀ ਚਕਾਈ ਹੈ, ਝਾਂਜਰਾਂ ਨਹੀਂ ਪਾਉਣੀਆਂ ਸੀ, ਟੈਨਸ਼ਨ ਨਹੀਂ ਲੈਣੀ ਹੈਗੀ। ਤੇ ਆਏ ਹਾਏ ਹਾਏ, ਸੋਨੂ ਸੀਤੇ ਵਾਲਿਆਂ ਵਾਂਗੂ ਸਮਾਈਲ ਆ ਤੇਰੀ, ਟੈਨਸ਼ਨ ਨਾ ਲੈ ਤੂੰ। ਉਹ ਨੀਟੂ ਸ਼ਟਰਾਂ ਵਾਲਾ। ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਇਸ ਟਾਈਮ ਲੁਧਿਆਣੇ। ਇੱਥੋਂ ਕੰਮ ਕਾਰ ਨਿਬੇੜ ਕੇ ਫੇਰ ਆਪਾਂ ਤੁਹਾਨੂੰ ਮਿਲਦੇ ਆਂ।
ਹਨੂਮਾਨ ਲਵਾਊਗਾ ਗੱਡੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ, ਕੀ ਹਾਲ ਚਾਲ, ਸਾਰੇ ਠੀਕ ਠਾਕ ਹੋ ਦੋਸਤੋ? ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ, ਤੁਸੀਂ VLOG ਨੂੰ ਇੰਨਾ ਪਿਆਰ ਕਰਦੇ ਹੋ, ਕਮੈਂਟ ਕਰਦੇ ਹੋ, ਸ਼ੇਅਰ ਕਰਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬਰ ਵੀ ਕਰ ਲਿਓ, ਇੰਸਟਾ ਤੇ ਫੋਲੋ ਕਰ ਲਿਓ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ ਦੋਸਤੋ। ਸੋ ਅੱਜ ਆਪਾਂ ਪਹੁੰਚੇ ਹਾਂ ਜੀ ਲੁਧਿਆਣੇ। ਲੁਧਿਆਣੇ ਦੋ ਤਿੰਨ ਕੰਮ ਆ, ਕੰਮ ਨਿਬੇੜ ਕੇ ਫੇਰ ਆਪਾਂ ਤੁਹਾਨੂੰ ਮਿਲਦੇ ਹਾਂ। ਸ਼ਾਪਿੰਗ ਸ਼ੂਪਿੰਗ ਵੀ ਕਰਨੀ ਅੱਜ। ਸ਼ਾਪਿੰਗ ਤੋਂ ਬਾਅਦ ਆਪਾਂ ਜਾਵਾਂਗੇ ਘਰ ਨੂੰ, ਘਰੇ ਜਾ ਕੇ ਫਿਰ 2-3 ਕੰਮ ਆ ਤੇ ਬਾਕੀ ਨਾਲ ਦੀ ਨਾਲ ਤੁਹਾਨੂੰ ਅਪਡੇਟ ਦਿੰਦੇ ਜਾਵਾਂਗੇ। ਸੋ ਧੰਨਵਾਦ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵੀਡੀਓ 'ਚ। ਲਓ ਵੀ ਦੋਸਤੋ, ਟਾਈਮ ਹੋ ਗਿਆ 2:04, ਘੱਟੋ ਘੱਟ 4-5 ਘੰਟੇ ਨਹੀਂ ਲੱਗੇ, 2-3 ਘੰਟੇ ਲੱਗੇ ਦੋਸਤੋ। ਤੇ ਹੁਣ ਆਪਾਂ ਸੈਲਡ ਖਾਵਾਂਗੇ ਤੇ ਤੁਹਾਨੂੰ ਫਿਰ ਦੱਸਾਂਗੇ। ਚਲੋ ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਸੈਲਡ ਖਾ ਕੇ। ਆਹ ਬੰਦੇ ਹੁਣੀ ਪੂਰੀ ਗੱਲਬਾਤ ਐਂਡ ਕਰਦੇ ਨੇ ਪੂਰੀ। ਲਓ ਵੀ ਦੋਸਤੋ, ਅਸੀਂ ਪਹੁੰਚ ਗਏ ਹਾਂ ਜੋਗਰ ਵਾਲਿਆਂ ਦੇ। ਸੋ ਤੁਹਾਨੂੰ ਦਿਖਾਵਾਂਗੇ ਆਪਾਂ ਅੱਜ ਇੰਨੀ ਸਾਰੀ ਸ਼ਾਪਿੰਗ ਕਰ ਲਈ ਦੋਸਤੋ। ਆਹ ਸਾਰੀ ਸ਼ਾਪਿੰਗ ਪੂਰੇ ਬਾਈ ਉਹਨਾਂ ਕੋਲ ਘੈਂਟ ਘੈਂਟ ਕੱਪੜੇ ਆ।
भैया, प्योर वाला पीस।
York York export.
York export ਦਾ।
ਲਓ ਵੀ ਦੋਸਤੋ, ਯਾਰਕ ਕਲੱਬ।
ਦੇ ਨੇ ਮੰਤਰਾ ਦੇ ਪੀਸ ਨੇ, ਸੋਲ ਸਟੋਰ ਮੰਤਰਾ ਦੇ ਪੀਸ ਨੇ, ਮਤਲਬ ਵਧੀਆ ਸਟੈਂਡਰਡ ਪੀਸ ਨੇ, ਮਤਲਬ ਹਾਈ ਕੁਆਲਿਟੀ ਵਾਲੇ, ਲੋ ਪ੍ਰਾਈਸ 'ਤੇ ਮਿਲੂਗੇ, ਠੀਕ ਹੈ।
ਠੀਕ ਹੈ। ਲਓ ਵੀ ਦੋਸਤੋ, ਮੈਂ ਕਹਿੰਦਾ ਕੁਆਲਿਟੀਆਂ ਬਹੁਤ ਸੋਹਣੀਆਂ ਸੋਹਣੀਆਂ ਕੁਆਲਿਟੀਆਂ ਨੇ।
ये धमाका सेल है, ये देख लीजिए, एकदम बेस्ट क्वालिटी, बेस्ट क्वालिटी है। धमाका सेल, यॉर्क एक्सपोर्ट का सरप्लस का पीस है।
ਲਓ ਵੀ ਦੋਸਤੋ, ਤੁਸੀਂ ਜ਼ਰੂਰ ਆਇਓ ਨੀਅਰ ਸਮਰਾਲਾ ਚੌਂਕ, ਤੁਸੀਂ ਜ਼ਰੂਰ ਆਇਓ ਜੀ।
ਅਰੇ ਵੀਰੇ ਇੱਧਰ।
ਲਓ ਵੀ ਦੋਸਤੋ, ਸ਼ਾਪਿੰਗ ਆਪਾਂ ਅੱਜ ਦੀ ਕਰ ਲਈ ਆ। ਵੈਸੇ ਅਸੀਂ ਅੱਜ ਕੱਪੜੇ ਤਾਂ ਜਵਾਕ ਦੇ ਲੈਣ ਆਏ ਸੀਗੇ ਤੇ ਸਾਰੇ ਟੱਬਰ ਦੇ ਕੱਪੜੇ ਲੈ ਲਏ ਬਾਪੂ ਹੁਣਾਂ ਨੇ। ਉਹ ਦੇਖੋ ਪੂਰਾ ਐਨ ਗੱਲਬਾਤ ਐਂਡ। ਚਲੋ ਦੋਸਤੋ, ਮਿਲਦੇ ਆਂ ਫਿਰ ਤੁਹਾਨੂੰ ਆਪਾਂ ਹੁਣ ਘਰੇ ਜਾ ਕੇ ਮਿਲਦੇ ਆਂ ਜੀ। ਦੋਸਤੋ, ਆਪਾਂ ਪਹੁੰਚ ਚੁੱਕੇ ਆਂ ਇਸ ਟਾਈਮ ਜਮਾਲਪੁਰ। ਦੋਸਤੋ, ਬਾਈ ਉਹਨੇ ਬਹੁਤ ਘੈਂਟ ਜੂਸ ਬਣਾਉਂਦੇ ਆ, ਮੈਂਗੋ ਸ਼ੇਕ ਜੂਸ ਵਗੈਰਾ। ਬਾਈ ਉਹਨੇ ਸਪੈਸ਼ਲ ਅਸੀਂ ਇਹਨਾਂ ਕੋਲ 15-20 ਕਿਲੋਮੀਟਰ ਤੋਂ ਆਈਦਾ ਜੂਸ ਪੀਣ। ਮੈਂ ਕਹਿੰਦਾ ਗੱਲਬਾਤ ਪੂਰੀ ਹਨੇਰੀ ਲਿਆਂਦੇ ਆ ਜੂਸ ਦਾ ਦੀ ਇਹ। ਆਹ ਦੇਖੋ, ਸਾਰਾ ਸਮਾਨ ਫਰੈਸ਼ ਹੈ ਇਹਨਾਂ ਕੋਲ, ਬਾਈ ਉਹਨਾਂ ਕੋਲ, ਮਤਲਬ ਐਕੂਰੇਸੀ 'ਚ ਕੰਮ ਬਣਾਉਂਦੇ ਆ। ਮੈਂਗੋ ਸ਼ੇਕ ਨਾ ਐਨ ਪੂਰਾ ਵਧੀਆ ਤਰੀਕੇ ਨਾਲ ਕਰਦੇ ਨੇ। ਦੋਸਤੋ, ਮੈਂ ਕਹਿੰਦਾ ਸਾਰੇ ਜਣੇ ਜ਼ਰੂਰ ਆਇਓ, ਜੋ ਜੋ ਮੇਰੇ ਵਾਂਗੂ ਵੈਜੀਟੇਰੀਅਨ ਆ, ਜੋ ਜ਼ਿਆਦਾ ਸ਼ੌਕੀਨ ਆ ਤਾਂ ਜ਼ਰੂਰ ਆਇਓ ਇੱਕ ਵਾਰੀ ਤੇ ਤੁਹਾਨੂੰ ਵਧੀਆ ਲੱਗੂਗਾ। ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ ਜਮਾਲਪੁਰ। ਦੋਸਤੋ, ਬਾਈ ਉਹਨੇ ਬਹੁਤ ਘੈਂਟ ਜੂਸ ਬਣਾਉਂਦੇ ਆ, ਮੈਂਗੋ ਸ਼ੇਕ ਜੂਸ ਵਗੈਰਾ। ਬਾਈ ਉਹਨੇ ਸਪੈਸ਼ਲ ਅਸੀਂ ਇਹਨਾਂ ਕੋਲ 15-20 ਕਿਲੋਮੀਟਰ ਤੋਂ ਆਈਦਾ ਜੂਸ ਪੀਣ। ਮੈਂ ਕਹਿੰਦਾ ਗੱਲਬਾਤ ਪੂਰੀ ਹਨੇਰੀ ਲਿਆਂਦੇ ਆ ਜੂਸ ਦਾ ਦੀ ਇਹ। ਆਹ ਦੇਖੋ, ਸਾਰਾ ਸਮਾਨ ਫਰੈਸ਼ ਹੈ ਇਹਨਾਂ ਕੋਲ, ਬਾਈ ਉਹਨਾਂ ਕੋਲ, ਮਤਲਬ ਐਕੂਰੇਸੀ 'ਚ ਕੰਮ ਬਣਾਉਂਦੇ ਆ। ਮੈਂਗੋ ਸ਼ੇਕ ਨਾ ਐਨ ਪੂਰਾ ਵਧੀਆ ਤਰੀਕੇ ਨਾਲ ਕਰਦੇ ਨੇ। ਦੋਸਤੋ, ਮੈਂ ਕਹਿੰਦਾ ਸਾਰੇ ਜਣੇ ਜ਼ਰੂਰ ਆਇਓ, ਜੋ ਜੋ ਮੇਰੇ ਵਾਂਗੂ ਵੈਜੀਟੇਰੀਅਨ ਆ, ਜੋ ਜ਼ਿਆਦਾ ਸ਼ੌਕੀਨ ਆ ਤਾਂ ਜ਼ਰੂਰ ਆਇਓ ਇੱਕ ਵਾਰੀ ਤੇ ਤੁਹਾਨੂੰ ਵਧੀਆ ਲੱਗੂਗਾ। ਲਓ ਵੀ ਦੋਸਤੋ, ਆਪਾਂ ਸ਼ਾਪਿੰਗ ਕਰਕੇ ਆ ਗਏ ਹਾਂ ਘਰੇ ਤੇ ਵਰਕਸ਼ਾਪ ਤੇ ਪਹੁੰਚ ਗਏ ਯਾਨੀ ਕਿ। ਲਓ ਵੀ ਵਰਕਸ਼ਾਪ ਤੇ ਪਹੁੰਚ ਕੇ ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਲਓ ਵੀ ਦੋਸਤੋ, ਆਪਾਂ ਘਰੇ ਪਹੁੰਚ ਗਏ ਸੀ। ਘਰੇ ਪਹੁੰਚ ਗਏ ਆਪਾਂ, ਕੋਟੀ ਪਾਲੀ, ਠੰਡ ਲੱਗਦੀ ਸੀ ਜਿਹੜੀ ਅੱਜ ਨਵੀਂ ਲੈ ਕੇ ਆਇਆ ਉਹੀ ਪਾਈ ਆ ਦੋਸਤੋ। ਤੇ ਹੁਣ ਮੈਂ ਜਾ ਰਿਹਾ ਪਿੰਡ ਨੂੰ। ਪਹਿਲਾਂ ਆਪਾਂ ਚੱਕਣਾ ਵਿਆਹ ਵਾਲੇ ਕਾਰਡ। ਵਿਆਹ ਵਾਲੇ ਕਾਰਡ ਵੀ ਆ ਚੁੱਕੇ ਨੇ, ਤੁਹਾਨੂੰ ਦਿਖਾਉਣਾ ਜਾ ਕੇ। ਤੇ ਉਸ ਤੋਂ ਬਾਅਦ ਆਪਾਂ ਪਿੰਡ ਜਾ ਕੇ ਟੈਂਟ ਵਾਲੇ ਨਾਲ ਗੱਲਬਾਤ ਕਰਕੇ ਸਾਈ ਵਧਾਈ ਦੇ ਕੇ ਫਿਰ ਆਪਾਂ ਟੈਂਟ ਵਾਲੇ ਬੁੱਕ ਕਰਨਾ। ਤੇ ਚਲੋ ਆਜੋ ਫਿਰ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਵਰਕਸ਼ਾਪ ਤੇ ਜਾ ਕੇ। ਆਪਾਂ ਹੁਣ ਜਾ ਰਹੇ ਹਾਂ ਵਰਕਸ਼ਾਪ ਤੇ, ਇਸ ਟਾਈਮ ਵਰਕਸ਼ਾਪ ਤੇ ਜਾ ਕੇ ਤੁਹਾਨੂੰ ਮਿਲਦੇ ਹਾਂ ਦੋਸਤੋ। ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਲਓ ਵੀ ਦੋਸਤੋ, ਆਪਾਂ ਘਰੇ ਪਹੁੰਚ ਗਏ ਸੀ। ਘਰੇ ਪਹੁੰਚ ਗਏ ਆਪਾਂ, ਕੋਟੀ ਪਾਲੀ, ਠੰਡ ਲੱਗਦੀ ਸੀ ਜਿਹੜੀ ਅੱਜ ਨਵੀਂ ਲੈ ਕੇ ਆਇਆ ਉਹੀ ਪਾਈ ਆ ਦੋਸਤੋ। ਤੇ ਹੁਣ ਮੈਂ ਜਾ ਰਿਹਾ ਪਿੰਡ ਨੂੰ। ਪਹਿਲਾਂ ਆਪਾਂ ਚੱਕਣਾ ਵਿਆਹ ਵਾਲੇ ਕਾਰਡ। ਵਿਆਹ ਵਾਲੇ ਕਾਰਡ ਵੀ ਆ ਚੁੱਕੇ ਨੇ, ਤੁਹਾਨੂੰ ਦਿਖਾਉਣਾ ਜਾ ਕੇ। ਤੇ ਉਸ ਤੋਂ ਬਾਅਦ ਆਪਾਂ ਪਿੰਡ ਜਾ ਕੇ ਟੈਂਟ ਵਾਲੇ ਨਾਲ ਗੱਲਬਾਤ ਕਰਕੇ ਸਾਈ ਵਧਾਈ ਦੇ ਕੇ ਫਿਰ ਆਪਾਂ ਟੈਂਟ ਵਾਲੇ ਬੁੱਕ ਕਰਨਾ। ਤੇ ਚਲੋ ਆਜੋ ਫਿਰ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਵਰਕਸ਼ਾਪ ਤੇ ਜਾ ਕੇ। ਆਪਾਂ ਹੁਣ ਜਾ ਰਹੇ ਹਾਂ ਵਰਕਸ਼ਾਪ ਤੇ, ਇਸ ਟਾਈਮ ਵਰਕਸ਼ਾਪ ਤੇ ਜਾ ਕੇ ਤੁਹਾਨੂੰ ਮਿਲਦੇ ਹਾਂ ਦੋਸਤੋ। ਬਾਈ ਹੋ ਜਾਂਦਾ ਫਿਰ ਬਾਹਰ ਜਾ ਕੇ ਵਿਆਹ ਗੋਰੀਆਂ ਗੁਰੀ ਨਾਲ ਹੈ?
ਕਰਾ ਦਿੰਦੇ ਆ ਗੋਪੀ ਤੇਰਾ ਨਾਲ ਹੀ ਦੁਬਾਰਾ, ਤੇਰਾ ਦੁਬਾਰਾ ਕਰਾ ਦਈਏ।
ਉਹ ਮੇਰਾ ਨਹੀਂ ਬਾਈ, ਮੇਰਾ ਤਾਂ ਉਹ ਮੇਰਾ ਦੁਬਾਰਾ ਨਹੀਂ ਕਰਾਉਣਾ, ਉਹ ਮੇਰਾ ਤਾਂ ਹੋਇਆ ਹੋਇਆ ਭਰਾਵਾ।
ਕਹਿ ਦਿੰਦੇ ਆ ਤੇਰੇ ਡੈਡੀ ਨੂੰ ਵੀ ਗੋਰੀ ਨਾਲ ਭਾਲਦਾ ਹੁਣ ਨਾਲ।
ਨਹੀਂ ਨਹੀਂ, ਗੋਰੀ ਨਾਲ ਨਹੀਂ, ਇਹ ਫਿਰ ਇਹ ਹੱਲਾ ਜਿਹੜੀ ਇੱਧਰਲੀ ਸਾਈਡ ਵੀ ਦੇਣੀ ਹੈ, ਵੱਡਾ ਭਰਾ ਵਾ।
ਚੱਲ ਹੁਣ ਸਾਡਾ ਤਾਂ ਟਾਈਮ ਲੰਘ ਗਿਆ।
ਉਹ ਦੁਬਾਰਾ ਹੁਣ ਨਾ ਇਹ। ਲਓ ਵੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਇਸ ਟਾਈਮ ਆਪਣੇ ਪਿੰਡ ਸ਼ੇਰੀਆਂ। ਸੋ ਟੈਂਟ ਵਾਲਾ ਆਇਆ ਹੋਇਆ ਤੇ ਟੈਂਟ ਵਾਲੇ ਬਾਈ ਨੂੰ ਆਪਾਂ ਮਿਲਦੇ ਹਾਂ। ਟੈਂਟ ਵਾਲੇ ਬਾਈ ਦੀ ਅਸੀਂ ਵੇਟ ਕਰਵਾਈ, ਘਰੇ ਰਿਸ਼ਤੇਦਾਰ ਆ ਗਏ ਸੀ, ਘਰੇ ਇੱਕ ਹੋਰ ਵਿਆਹ ਆ ਗਿਆ ਦੋਸਤੋ, 8 ਤਰੀਕ ਨੂੰ ਆਪਾਂ ਵਿਆਹ ਤੇ ਮਿਲਾਂਗੇ। ਸੋ ਪਹਿਲਾਂ ਆਪਾਂ ਆਪਣੇ ਵਿਆਹ ਵਾਲੇ ਕੰਮ ਦਾ ਨਿਬੇੜ ਲਈਏ। ਚਲੋ ਆਓ ਤੁਹਾਨੂੰ ਫਿਰ ਮਿਲਾਉਂਦੇ ਹਾਂ ਆਪਾਂ ਟੈਂਟ ਵਾਲੇ ਬਾਈ ਨਾਲ।
ਆਹ ਦੇਖੋ, ਆਹ ਤਾਂ ਜੀ, ਆਹ ਤਾਂ ਇਕੱਲਾ ਯੈਲੋ, ਮਤਲਬ ਯੈਲੋ ਗ੍ਰੀਨ ਹੈ।
ਅੱਛਾ
ਆਹ ਦੇਖੋ ਜੀ।
ਹਾਂਜੀ ਦੋਸਤੋ, ਆਪਾਂ ਪਿੰਡੋਂ ਵਾਪਸ ਘਰੇ ਆ ਗਏ ਹਾਂ ਦੋਸਤੋ। ਕਾਰਡ ਕੂਡ ਵਿਆਹ ਵਾਲੇ ਸਾਰੇ ਰੈਡੀ ਘਰੇ ਆਏ ਆ ਤੇ ਸਵੇਰੇ ਜਾਣਗੇ ਫਿਰ ਨਾਨਕਿਆਂ ਨੂੰ ਭੇਲੀ ਦੇਣ ਦੋਸਤੋ। ਆਪਾਂ ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਵਾਂਗੇ ਸਵੇਰੇ ਜਦੋਂ ਜਾਣਗੇ ਘਰੋਂ। ਤੇ ਦੋਸਤੋ ਹੁਣ ਅਸੀਂ ਜਾ ਰਹੇ ਹਾਂ ਗੱਡੀ 'ਚ CNG ਪਾਉਣ, ਤੇ CNG ਪਵਾ ਕੇ ਵਾਪਸ ਆਪਾਂ ਘਰੇ ਆ ਜਾਣਾ ਤੇ ਮਿਲਦੇ ਹਾਂ ਤੁਹਾਨੂੰ ਫਿਰ ਆਪਾਂ ਘਰੇ ਆ ਕੇ। ਲਓ ਵੀ ਦੋਸਤੋ, CNG ਪੈਣ ਲੱਗ ਗਈ ਆ ਦੋਸਤੋ। ਆਹ ਸਾਹਿਬ ਨਹੀਂ ਖੜੇ ਆ।
ਜਿਹੜੇ ਜਿਹੜੇ ਮਾੜਾ ਸਾਨੂੰ ਕਹਿ ਕੇ ਛੱਡ ਗਏ ਸੀ, ਕੀਤਾ ਸਭ ਦਾ ਰਕਾਨੇ। ਜਿਹੜਾ ਮਿੱਤਰਾਂ ਦੀ ਮਹਿਫਲ ਚ ਬਹਿਣ ਲੱਗ ਜੇ, ਉਹ ਨੀ ਲੱਭਦਾ ਰਕਾਨੇ। ਜਿਹੜਾ ਮਿੱਤਰ।
ਲਓ ਵੀ ਦੋਸਤੋ, CNG ਪਵਾ ਲਈ ਆ ਦੋਸਤੋ। ਫਿਰ ਹੁਣ ਆਪਾਂ ਚੱਲੇ ਆ ਮੁੰਡੇ, ਆਪਾਂ ਫਿਰ ਹੁਣ ਘਰ ਨੂੰ, ਘਰੇ ਜਾ ਕੇ ਤੁਹਾਨੂੰ ਮਿਲਦੇ ਆ। ਲਓ ਵੀ ਦੋਸਤੋ, ਆਪਾਂ ਪਹੁੰਚ ਚੁੱਕੇ ਆ ਘਰੇ। ਸੋ ਧੰਨਵਾਦ, ਤੁਸੀਂ ਸਾਰਿਆਂ ਨੇ ਬਲੌਗ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਹੋ, ਕਮੈਂਟ ਕਰਦੇ ਹੋ, ਸ਼ੇਅਰ ਕਰਦੇ ਹੋ ਦੋਸਤੋ। ਤੇ ਜਿਹੜੇ ਨਹੀਂ ਸ਼ੇਅਰ ਕਰਦੇ ਉਹਨਾਂ ਦਾ ਵੀ ਧੰਨਵਾਦ ਦੋਸਤੋ। ਤੇ ਚਲੋ ਆਪਾਂ ਮਿਲਦੇ ਹਾਂ ਹੁਣ ਤੁਹਾਨੂੰ ਅਗਲੇ VLOG ਨਾਲ। ਤੇ ਧੰਨਵਾਦ ਜੀ ਤੁਹਾਡੇ ਸਾਰਿਆਂ ਦਾ, ਬਹੁਤ ਬਹੁਤ thank you ਜੀ, ਧੰਨਵਾਦ।